ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਗਿਆਰਾਂ ਮਈ ਹੈ। ਗਿਆਰਾਂ ਮਈ ਸੋਲਾਂ ਸੌ ਪੈਂਹਠ। ਸੋਲਾਂ ਸੌ ਚੁਰਾਸੀ ਤੱਕ ਚੱਕ ਨਾਨਕੀ, ਹੁਣ ਅਨੰਦਪੁਰ ਸਾਹਿਬ ਦਾ ਇੱਕ ਹਿੱਸਾ, ਇੱਕ ਅਹਿਮ ਨਗਰ ਬਣ ਚੁੱਕਾ ਸੀ। ਇਸ ਨੂੰ ਵੇਖ ਕੇ ਕੁਝ ਪਹਾੜੀ ਰਾਜੇ ਈਰਖਾ ਕਰਨ ਲੱਗ ਪਏ ਸਨ। ਹੋਰ ਤਾਂ ਹੋਰ ਬਿਲਾਸਪੁਰ ਦਾ ਰਾਜਾ ਭੀਮ ਚੰਦ ਵੀ ਗੁਰੂ ਸਾਹਿਬ ਦੇ ਨਾਲ ਵਿਟਰ ਗਿਆ ਸੀ। ਉਹ ਇਸ ਕਰਕੇ ਨਾਰਾਜ਼ ਹੋ ਗਿਆ ਸੀ ਕਿਉਂਕਿ ਗੁਰੂ ਸਾਹਿਬ ਨੇ ਉਸ ਦੇ ਮੰਗਣ ਤੇ ਪ੍ਰਸਾਦੀ ਹਾਥੀ ਨਹੀਂ ਸੀ ਦਿੱਤਾ। ਉਸ ਨੇ ਚੱਕ ਨਾਨਕੀ ਵੱਲ ਵੀ ਕੈਰੀ ਨਿਗਾਹ ਦੇ ਨਾਲ ਵੇਖਣਾ ਸ਼ੁਰੂ ਕਰ ਦਿੱਤਾ। ਸੋਲਾਂ ਸੌ ਪਚਾਸੀ ਦੇ ਸ਼ੁਰੂ ਦੇ ਵਿੱਚ ਨਾਹਣ ਦੇ ਰਾਜੇ ਮੇਦਨੀ ਪ੍ਰਕਾਸ਼ ਨੇ ਗੁਰੂ ਸਾਹਿਬ ਨੂੰ ਆਪਣੀ ਰਿਆਸਤ ਦੇ ਵਿੱਚ ਦਰਸ਼ਨ ਦੇਣ ਦੀ ਅਰਜ਼ ਕੀਤੀ ਸੀ। ਚੌਦਾਂ ਅਪ੍ਰੈਲ ਸੋਲਾਂ ਸੌ ਪਚਾਸੀ ਦੇ ਦਿਨ ਗੁਰੂ ਸਾਹਿਬ ਨਾਹਣ ਪੁੱਜੇ। ਨਾਹਣ ਦੇ ਰਾਜੇ ਨੇ ਗੁਰੂ ਸਾਹਿਬ ਨੂੰ ਤਹਿ ਦਿਲੋਂ ਜੀ ਆਇਆਂ ਆਖਿਆ। ਗੁਰੂ ਸਾਹਿਬ ਕੁਝ ਦਿਨ ਨਾਹਨ ਦੇ ਰਾਜੇ ਦੇ ਮਹਿਲ ਦੇ ਵਿੱਚ ਠਹਿਰੇ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਨਿਹਾਲ ਕੀਤਾ। ਇਸੇ ਦੌਰਾਨ ਰਾਜੇ ਨੇ ਗੁਰੂ ਸਾਹਿਬ ਨੂੰ ਅਰਜ਼ ਕੀਤੀ ਕਿ ਉਸ ਦੀ ਰਿਆਸਤ ਦੇ ਵਿੱਚ ਨਿਵਾਸ ਰੱਖਣ। ਗੁਰੂ ਸਾਹਿਬ ਨੇ ਉਸ ਦੇ ਜਜ਼ਬਾਤ ਵੇਖਦਿਆਂ ਰਿਆਸਤ ਦਾ ਦੌਰਾ ਕੀਤਾ ਅਤੇ ਦਰਿਆ ਜਮਨਾ ਦੇ ਕੰਢੇ ਮੌਜੂਦਾ ਪੌਂਟਾ ਵਾਲੀ ਜਗ੍ਹਾ ਤੇ ਇੱਕ ਨਵਾਂ ਨਗਰ ਵਸਾਉਣ ਦਾ ਫੈਸਲਾ ਕੀਤਾ। ਪੌਂਟਾ ਦੀ ਨੀਂਹ ਗੁਰੂ ਸਾਹਿਬ ਨੇ ਉਨੱਤੀ ਅਪ੍ਰੈਲ ਸੋਲਾਂ ਸੌ ਪਚਾਸੀ ਦੇ ਦਿਨ ਦੀਵਾਨ ਨੰਦ ਚੰਦ ਸੰਘਾ ਕੋਲੋਂ ਅਰਦਾਸ ਕਰਵਾ ਕੇ ਭਾਈ ਰਾਮ ਕੁੰਵਰ ਖੰਡੇ ਦੀ ਪਾਹੁਲ ਮਗਰੋਂ ਭਾਈ ਗੁਰਬਖਸ਼ ਸਿੰਘ ਦੇ ਹੱਥੋਂ ਮੋੜੀ ਗੜਵਾ ਕੇ ਰਖਵਾਈ। ਗੁਰੂ ਸਾਹਿਬ ਅਗਲੇ ਤਿੰਨ ਸਾਲ ਪੰਜ ਮਹੀਨੇ ਪੌਂਟਾ ਸਾਹਿਬ ਦੇ ਵਿੱਚ ਹੀ ਠਹਿਰੇ। ਇੱਥੇ ਗਿਆਰਾਂ ਮਈ ਸੋਲਾਂ ਸੌ ਪਚਾਸੀ ਦੇ ਦਿਨ ਰਾਮ ਰਾਏ, ਜਿਸ ਨੂੰ ਗੁਰੂ ਹਰਰਾਏ ਸਾਹਿਬ ਨੇ ਗੁਰੂਗੱਦੀ ਤੋਂ ਮੌਕੂਫ ਕਰ ਦਿੱਤਾ ਸੀ, ਗੁਰੂ ਸਾਹਿਬ ਨੂੰ ਮਿਲਣ ਆਇਆ। ਉਸ ਨੇ ਗੁਰੂ ਜੀ ਤੋਂ ਆਪਣੀ ਭੁੱਲ ਬਖਸ਼ਵਾਈ ਅਤੇ ਮੁੜ ਸਿੱਖੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਗਿਆ। ਸੋਲਾਂ ਸੌ ਸਤਾਸੀ ਦੇ ਵਿੱਚ ਰਾਮ ਰਾਏ ਦੀ ਮੌਤ ਹੋ ਗਈ। ਗਿਆਰਾਂ ਮਈ ਉੱਨੀ ਸੌ ਇਕਿਆਸੀ। ਮਾਰਚ ਉੱਨੀ ਸੌ ਇਕਿਆਸੀ ਦੇ ਵਿੱਚ ਚੀਫ ਖਾਲਸਾ ਦੀਵਾਨ ਨੇ ਸਾਲਾਨਾ ਸਿੱਖ ਐਜੂਕੇਸ਼ਨਲ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਕਰਵਾਈ। ਇਸ ਦੇ ਪੰਦਰਾਂ ਮਾਰਚ ਉੱਨੀ ਸੌ ਇਕਿਆਸੀ ਦੇ ਸੈਸ਼ਨ ਦੇ ਵਿੱਚ ਬਹੁਤ ਸਾਰੇ ਸਿੱਖ ਨੌਜਵਾਨ ਅਤੇ ਵਿਦਵਾਨ ਹਾਜ਼ਰ ਸਨ। ਇਸ ਕਾਨਫਰੰਸ ਦੇ ਵਿੱਚ ਅਚਾਨਕ ਹੀ ਇੱਕ ਅਜਿਹਾ ਮਾਹੌਲ ਬਣ ਗਿਆ ਕਿ ਇਸ ਮੌਕੇ ਤੇ ਹਾਜ਼ਰ ਵਿਦਵਾਨਾਂ ਅਤੇ ਨੌਜਵਾਨਾਂ ਨੇ ਸਿੱਖ ਇੱਕ ਵੱਖਰੀ ਕੌਮ ਹਨ ਅਤੇ ਸਿੱਖਾਂ ਨੂੰ ਯੂ ਐਨ ਓ ਦੇ ਵਿੱਚ ਐਸੋਸੀਏਟ ਮੈਂਬਰਸ਼ਿਪ ਦਿੱਤੀ ਜਾਵੇ ਦਾ ਮਤਾ ਜ਼ੋਰ ਪਾ ਕੇ ਪਾਸ ਕਰਵਾ ਲਿਆ। ਚੀਫ ਖਾਲਸਾ ਦੀਵਾਨ ਨੇ ਆਪਣੇ ਇੱਕ ਰਜਵਾੜਾ ਕਿਸਮ ਦੇ ਮੈਂਬਰ ਅਤੇ ਸਰਕਾਰ ਦੇ ਟੋਡੀ ਉਜਲ ਸਿੰਘ ਵੱਲੋਂ ਇਸ ਨੁਕਤੇ ਤੇ ਪ੍ਰੋਟੈਸਟ ਕਰਨ ਅਤੇ ਅਸਤੀਫਾ ਦੇਣ ਤੋਂ ਡਰ ਕੇ ਪੰਦਰਾਂ ਮਾਰਚ ਉੱਨੀ ਸੌ ਇਕਿਆਸੀ ਨੂੰ ਪਾਸ ਕੀਤਾ ਮਤਾ ਵਾਪਸ ਲੈ ਲਿਆ। ਹੋਰ ਤਾਂ ਹੋਰ ਜਦੋਂ ਚਾਰ ਜੁਲਾਈ ਉੱਨੀ ਸੌ ਪਚਵੰਜਾ ਦੇ ਦਿਨ ਪੁਲਿਸ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਦਾਖਲ ਹੋਈ ਸੀ ਤੇ ਚੀਫ ਖਾਲਸਾ ਦੀਵਾਨ ਨੇ ਇਸ ਤੇ ਰੋਸ ਜ਼ਾਹਰ ਕੀਤਾ ਸੀ, ਤਾਂ ਉਦੋਂ ਵੀ ਇਸ ਰੋਸ ਦੇ ਖਿਲਾਫ ਉਜਲ ਸਿੰਘ ਨੇ ਅਸਤੀਫਾ ਦੇ ਦਿੱਤਾ ਸੀ। ਯਾਨੀ ਕਿ ਉਹ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਜਾਇਜ਼ ਮੰਨਦਾ ਸੀ। ਉਹ ਹਰ ਸਿੱਖ ਮੁਫਾਦ ਦੇ ਨੁਕਤੇ ਤੇ ਪੰਥ ਦੇ ਮੁਖਾਲਫਾਂ ਦਾ ਸਾਥ ਦੇ ਕੇ ਪੰਥ ਦੁਸ਼ਮਣਾਂ ਤੋਂ ਜ਼ਾਤੀ ਫਾਇਦਾ ਲੈਂਦਾ ਰਹਿੰਦਾ ਸੀ। ਸਿੱਖ ਇੱਕ ਵੱਖਰੀ ਕੌਮ ਨੇ ਇਹ ਮਤਾ ਸਿੱਖ ਐਜੂਕੇਸ਼ਨਲ ਕਾਨਫਰੰਸ ਨੇ ਪਾਸ ਕੀਤਾ ਸੀ ਅਤੇ ਚੀਫ ਖਾਲਸਾ ਦੀਵਾਨ ਵੱਲੋਂ ਇਸ ਨੂੰ ਵਾਪਸ ਨਹੀਂ ਸੀ ਲਿਆ ਜਾ ਸਕਦਾ। ਇਸ ਕਰਕੇ ਮਤੇ ਤੋਂ ਅਲੱਦਗੀ ਚੀਫ ਖਾਲਸਾ ਦੀਵਾਨ ਦੀ ਹੋ ਸਕਦੀ ਹੈ, ਨਾ ਕਿ ਸਿੱਖ ਐਜੂਕੇਸ਼ਨਲ ਕਾਨਫਰੰਸ ਦੀ। ਸਿੱਖ ਐਜੂਕੇਸ਼ਨਲ ਕਾਨਫਰੰਸ ਇਸ ਨੂੰ ਵਾਪਸ ਤਾਂ ਲੈ ਸਕਦੀ ਸੀ, ਪਰ ਉਸ ਵਾਸਤੇ ਸਪੈਸ਼ਲ ਇਜਲਾਸ ਬੁਲਾਉਣਾ ਪੈਣਾ ਸੀ ਜਾਂ ਅਗਲੇ ਸਾਲ ਦੀ ਕਾਨਫਰੰਸ ਤੱਕ ਉਡੀਕਣਾ ਪੈਣਾ ਸੀ। ਜਦ ਚੀਫ ਖਾਲਸਾ ਦੀਵਾਨ ਨੇ ਕਮਜ਼ੋਰੀ ਦਿਖਾਈ ਤਾਂ ਪੱਚੀ ਮਾਰਚ ਉੱਨੀ ਸੌ ਇਕਿਆਸੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਗਿਆਰਾਂ ਮਈ ਉੱਨੀ ਸੌ ਇਕਿਆਸੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸਿੱਖ ਇੱਕ ਕੌਮ ਨੇ ਇਹਦਾ ਮਤਾ ਪਾਸ ਕਰਕੇ ਚੀਫ ਖਾਲਸਾ ਦੀਵਾਨ ਦੇ ਟੋਡੀ ਲੀਡਰ ਉੱਜਲ ਸਿੰਘ ਦੀ ਬੁਜ਼ਦਿਲੀ ਅਤੇ ਸਿੱਖ ਦੁਸ਼ਮਣੀ ਦਾ ਧੋਣਾ ਧੋ ਦਿੱਤਾ।
ਗਿਆਰਾਂ ਮਈ ਉੱਨੀ ਸੌ ਸਤਾਸੀ ਸੁਰਜੀਤ ਬਰਨਾਲਾ ਦੀ ਸਰਕਾਰ ਤੋੜ ਦਿੱਤੀ ਗਈ। ਉੱਨੀ ਸੌ ਸਤਾਸੀ ਦੇ ਵਿੱਚ ਰਾਜੀਵ ਗਾਂਧੀ ਨੇ ਇਹ ਵੀ ਮਹਿਸੂਸ ਕੀਤਾ ਕਿ ਉਸ ਨੇ ਬਰਨਾਲੇ ਨੂੰ ਜਿੰਨਾ ਵਰਤਣਾ ਸੀ ਓਨਾ ਵਰਤ ਲਿਆ ਤੇ ਹੁਣ ਉਸ ਨੂੰ ਨੁੱਚੜੇ ਹੋਏ ਨਿੰਬੂ ਦੀ ਕੋਈ ਲੋੜ ਨਹੀਂ ਸੀ। ਇਸ ਕਰਕੇ ਉਸ ਨੇ ਗਿਆਰਾਂ ਮਈ ਉੱਨੀ ਸੌ ਸਤਾਸੀ ਦੇ ਦਿਨ ਸੁਰਜੀਤ ਬਰਨਾਲੇ ਦੀ ਨਾਮ ਨਿਹਾਦ ਸਰਕਾਰ ਵੀ ਤੋੜ ਦਿੱਤੀ। ਰਾਜੀਵ ਗਾਂਧੀ ਨੇ ਸੁਰਜੀਤ ਬਰਨਾਲਾ ਦੀ ਸਰਕਾਰ ਤੋੜ ਕੇ ਪੰਜਾਬ ਦੇ ਵਿੱਚ ਗਵਰਨਰੀ ਹਕੂਮਤ ਕਾਇਮ ਕਰ ਦਿੱਤੀ। ਦਰਅਸਲ ਰਾਜੀਵ ਗਾਂਧੀ ਸੁਰਜੀਤ ਬਰਨਾਲਾ ਨੂੰ ਪੂਰੀ ਤਰ੍ਹਾਂ ਵਰਤ ਚੁੱਕਾ ਸੀ। ਉਸ ਨੇ ਇਸ ਕੋਲੋਂ ਦਰਬਾਰ ਸਾਹਿਬ ਤੇ ਹਮਲਾ ਕਰਵਾ ਕੇ ਇੰਦਰਾ ਦਾ ਹਮਲਾ ਜਾਇਜ਼ ਕਰਵਾਉਣ ਦੀ ਕੋਸ਼ਿਸ਼ ਕੀਤੀ। ਇਸ ਦੇ ਕੋਲੋਂ ਇੱਕ ਹਜ਼ਾਰ ਤੋਂ ਵੀ ਵੱਧ ਸਿੱਖ ਨਕਲੀ ਮੁਕਾਬਲਿਆਂ ਦੇ ਵਿੱਚ ਮਰਵਾਏ, ਹਜ਼ਾਰਾਂ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਸੁਟਵਾ ਦਿੱਤਾ ਸੀ। ਸੁਰਜੀਤ ਬਰਨਾਲਾ ਨੇ ਹਿੰਦੂਆਂ ਦੇ ਕੁਝ ਧੜੇ, ਪੁਲਿਸ, ਬੀ ਐਸ ਐਫ ਅਤੇ ਸੀ ਆਰ ਪੀ ਐਫ ਨੂੰ ਸਿੱਖਾਂ ਤੇ ਬੇਪਨਾਹ ਜ਼ੁਲਮ ਕਰਨ ਦੀ ਖੁੱਲ੍ਹ ਦਿੱਤੀ ਹੋਈ ਸੀ। ਬਰਨਾਲੇ ਦੇ ਹੁਕਮਾਂ ਹੇਠ ਪੁਲਿਸ ਨੇ ਸੈਂਕੜੇ ਵਾਰੀ ਦਰਬਾਰ ਸਾਹਿਬ ਅਤੇ ਹੋਰ ਬਹੁਤ ਸਾਰੇ ਗੁਰਦੁਆਰਿਆਂ ਉੱਤੇ ਹਮਲੇ ਕੀਤੇ ਸਨ। ਜਦ ਰਾਜੀਵ ਨੇ ਵੇਖਿਆ ਕਿ ਉਸ ਨੇ ਸੁਰਜੀਤ ਬਰਨਾਲੇ ਨੂੰ ਪੂਰੀ ਤਰ੍ਹਾਂ ਵਰਤ ਲਿਆ ਤੇ ਉਸ ਨੇ ਇਸ ਨੂੰ ਦੁਰਕਾਰ ਦਿੱਤਾ ਅਤੇ ਇਸ ਦੀ ਸਰਕਾਰ ਬਰਖਾਸਤ ਕਰ ਦਿੱਤੀ। ਸੁਰਜੀਤ ਬਰਨਾਲੇ ਨੂੰ ਤਾਂ ਰਾਜੀਵ ਨੇ ਚੰਡੀਗੜ੍ਹ ਹਾਸਲ ਕਰ ਲੈਣ ਦਾ ਸਿਹਰਾ ਵੀ ਨਾ ਲੈਣ ਦਿੱਤਾ ਅਤੇ ਵਰਤਣ ਮਗਰੋਂ ਜ਼ਲੀਲ ਕਰਕੇ ਸੁੱਟ ਦਿੱਤਾ। ਵਜ਼ਾਰਤ ਟੁੱਟਣ ਤੋਂ ਅਗਲੇ ਦਿਨ ਹੀ ਪੁਲਿਸ ਨੇ ਬਰਨਾਲੇ ਦੇ ਸਾਬਕਾ ਵਜ਼ੀਰ ਪ੍ਰੇਮ ਸਿੰਘ ਚੰਦੂ ਮਾਜਰੇ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਉਸ ਨੂੰ ਖੂਬ ਕੁੱਟਿਆ ਅਤੇ ਉਸ ਤੋਂ ਕਰਪਸ਼ਨ ਦੀਆਂ ਗੱਲਾਂ ਕਢਵਾ ਲਈਆਂ। ਉਂਝ ਤਾਂ ਬਰਨਾਲੇ ਦੇ ਸਾਰੇ ਹੀ ਵਜ਼ੀਰ ਕਰਪਟ ਸਨ, ਪਰ ਰਬੈਰੋ ਨੇ ਆਪਣੀ ਕਿੜ ਇਕੱਲੇ ਚੰਦੂ ਮਾਜਰੇ ਤੇ ਹੀ ਕੱਢੀ ਸੀ। ਚੰਦੂ ਮਾਜਰੇ ਨਾਲ ਕਿਸੇ ਨੇ ਕੋਈ ਹਮਦਰਦੀ ਨਾ ਦਿਖਾਈ। ਸਮੁੱਚੇ ਤੌਰ ਤੇ ਬਰਨਾਲਾ ਇੱਕ ਜ਼ਲੀਲ ਬੇਇੱਜ਼ਤ ਹੋਏ ਗੱਦਾਰ ਵਾਂਗ ਗੱਦੀ ਤੋਂ ਲਾਹਿਆ ਗਿਆ ਸੀ। ਉਸ ਦੀ ਥਾਂ ਰਾਜੀਵ ਦੇ ਘਰ ਦੇ ਵਿੱਚ ਵੀ ਨਾ ਰਹੀ ਅਤੇ ਉਹ ਪੰਥ ਦੇ ਵਿੱਚੋਂ ਵੀ ਖਾਰਜ ਹੋ ਗਿਆ ਸੀ। ਸੈਂਕੜੇ ਸਿੱਖਾਂ ਨੂੰ ਕਤਲ ਕਰਵਾਉਣ ਤੇ ਹਜ਼ਾਰਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣ ਤੋਂ ਇਲਾਵਾ ਉਸ ਦੀ ਕੋਈ ਹੋਰ ਕਾਮਯਾਬੀ ਨਹੀਂ ਸੀ। ਉਸ ਨੇ ਦਰਬਾਰ ਸਾਹਿਬ ਤੇ ਬੇਵਜ੍ਹਾ ਹਮਲਾ ਕੀਤਾ ਸੀ। ਦਰਜਨਾਂ ਵਾਰ ਗੁਰਦੁਆਰਿਆਂ ਤੇ ਪੁਲਿਸ ਐਕਸ਼ਨ ਕਰਵਾਏ ਸਨ। ਅਕਾਲ ਤਖਤ ਸਾਹਿਬ ਤੋਂ ਬਗਾਵਤ ਦਾ ਐਲਾਨ ਕੀਤਾ, ਗੁਰਦੁਆਰਿਆਂ ਦੀ ਬੇਅਦਬੀ ਕੀਤੀ। ਰਾਜੀਵ ਗਾਂਧੀ ਨੂੰ ਇੰਨਾ ਖੁਸ਼ ਕਰਨ ਦੇ ਬਾਵਜੂਦ ਉਹ ਨਿਗੂਣੀ ਜਿਹੀ ਚੀਜ਼ ਚੰਡੀਗੜ੍ਹ ਵੀ ਪੰਜਾਬ ਨੂੰ ਦਿਵਾ ਕੇ ਉਸ ਦਾ ਸਿਹਰਾ ਵੀ ਨਾ ਲੈ ਸਕਿਆ। ਸਿੱਖਾਂ ਦਾ ਘਾਣ ਕਰਕੇ ਵੀ ਉਹ ਆਪਣੀ ਗੱਦੀ ਕਾਇਮ ਨਾ ਰੱਖ ਸਕਿਆ। ਤਵਾਰੀਖ ਦੇ ਵਿੱਚ ਇੰਨੀ ਜ਼ਲਾਲਤ ਵਾਲਾ ਸ਼ਖਸ ਜੈਲ ਸਿੰਘ ਨੂੰ ਛੱਡ ਕੇ ਉਦੋਂ ਤੱਕ ਕੋਈ ਹੋਰ ਪਗੜੀਧਾਰੀ ਨਹੀਂ ਸੀ ਵੇਖਿਆ ਗਿਆ। ਉਂਝ ਬਾਅਦ ਦੇ ਵਿੱਚ ਤਰਸ ਖਾ ਕੇ ਕਾਂਗਰਸ ਨੇ ਬਰਨਾਲੇ ਨੂੰ ਗਵਰਨਰ ਜ਼ਰੂਰ ਲਾ ਦਿੱਤਾ ਸੀ। ਗਿਆਰਾਂ ਮਈ ਉੱਨੀ ਸੌ ਸਤਾਸੀ ਗਿਆਰਾਂ ਮਈ ਉੱਨੀ ਸੌ ਸਤਾਸੀ ਦੇ ਦਿਨ ਜਰਨੈਲ ਸਿੰਘ ਹਲਵਾਰਾ ਪੁੱਤਰ ਬੰਤਾ ਸਿੰਘ, ਜਿਸ ਨੇ ਹਰਚੰਦ ਸਿੰਘ ਲੌਂਗੋਵਾਲ ਨੂੰ ਕਤਲ ਕੀਤਾ ਸੀ, ਸੰਗਰੂਰ ਦੇ ਨੇੜੇ ਬਸਤੀ ਹਰੀਪੁਰ ਦੇ ਵਿੱਚ ਭੁਪਿੰਦਰ ਸਿੰਘ ਦੇ ਘਰ ਦੇ ਵਿੱਚ ਮੌਜੂਦ ਸੀ। ਉਸ ਦੇ ਨਾਲ ਗੁਰਪਾਲ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਪੁੱਚੋ ਮੰਡੀ ਵੀ ਸੀ। ਕਿਸੇ ਮੁਖਬਰ ਤੋਂ ਇਤਲਾਹ ਮਿਲਣ ਤੇ ਪੁਲਿਸ ਉਹਨਾਂ ਨੂੰ ਘੇਰਾ ਪਾਈ ਬੈਠੀ ਸੀ। ਇਸ ਤੋਂ ਮਗਰੋਂ ਦੋਹਾਂ ਪਾਸਿਆਂ ਤੋਂ ਜ਼ਬਰਦਸਤ ਜੰਗ ਹੋਈ, ਜਿਸ ਦੇ ਵਿੱਚ ਦੋਵੇਂ ਸਿੰਘ ਅਤੇ ਕਈ ਪੁਲਸੀਏ ਮਾਰੇ ਗਏ। ਮਗਰੋਂ ਪੁਲਿਸ ਨੇ ਮਕਾਨ ਮਾਲਕ ਦੇ ਪੁੱਤਰ ਭੁਪਿੰਦਰ ਸਿੰਘ ਅਤੇ ਮਸਤੂਆਣਾ ਕਾਲਜ ਦੇ ਸਟੂਡੈਂਟ ਸੁਹਿੰਦਰ ਸਿੰਘ, ਪਵਿੱਤਰ ਸਿੰਘ, ਜਗਦੇਵ ਸਿੰਘ ਅਤੇ ਸੁਖਚੈਨ ਸਿੰਘ ਨੂੰ ਹਲਵਾਰਾ ਨੂੰ ਪਨਾਹ ਦੇਣ ਦੇ ਦੋਸ਼ ਹੇਠ ਗ੍ਰਿਫਤਾਰ ਕਰ ਲਿਆ। ਗਿਆਰਾਂ ਮਈ ਉੱਨੀ ਸੌ ਸਤਾਸੀ ਦੇ ਦਿਨ ਪੰਜਾਬ ਪੁਲਿਸ ਨੇ ਸਰਬਜੀਤ ਸਿੰਘ ਉਰਫ ਭਾਈ ਗੁਰਦੇਵ ਸਿੰਘ ਵਾਸੀ ਬੱਸੀਆਂ ਰੋਡ ਰਾਏਕੋਟ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਗਿਆਰਾਂ ਮਈ ਉੱਨੀ ਸੌ ਉਨਾਨਵੇਂ ਦਿਨ ਪੁਲਿਸ ਨੇ ਲਖਵਿੰਦਰ ਸਿੰਘ ਉਰਫ ਲੱਖੂ ਪੁੱਤਰ ਕਰਤਾਰ ਸਿੰਘ ਵਾਸੀ ਖਾਨੋਵਾਲ ਕਲਾਂ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ।
ਗਿਆਰਾਂ ਮਈ ਉੱਨੀ ਸੌ ਉਨਾਨਵੇਂ ਦਿਨ ਪੰਜਾਬ ਪੁਲਿਸ ਨੇ ਦਰਸ਼ਨ ਸਿੰਘ ਅਤੇ ਬਲਵੰਤ ਸਿੰਘ ਦੋਵੇਂ ਵਾਸੀ ਤਖਾਣਬੱਧ ਜ਼ਿਲ੍ਹਾ ਲੁਧਿਆਣਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਗਿਆਰਾਂ ਮਈ ਉੱਨੀ ਸੌ ਇਕਾਨਵੇਂ ਦਿਨ ਪੁਲਿਸ ਨੇ ਗੁਰਮੀਤ ਸਿੰਘ ਪੁੱਤਰ ਰਵਿੰਦਰ ਸਿੰਘ ਘੜੀਵਾਲ ਵਾਸੀ ਰਾਜੋ ਮਾਜਰਾ ਜ਼ਿਲ੍ਹਾ ਸੰਗਰੂਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਗਿਆਰਾਂ ਮਈ ਉੱਨੀ ਸੌ ਬਾਨਵੇਂ ਦਿਨ ਪੁਲਿਸ ਨੇ ਰਜਿੰਦਰ ਸਿੰਘ ਉਰਫ ਬਾਘਾ ਵਾਸੀ ਦੁੱਲੇਵਾਲ ਕਲਾਂ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਗਿਆਰਾਂ ਮਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.